ਹਾਂਜੀ, ਰੇਲਵੇ ਦੇ ਵਿੱਚ ਭਰਤੀ ਨਿਕਲੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਫਿਰ ਇੱਕ ਗਵਰਨਮੈਂਟ ਜੌਬ ਤੁਹਾਡੇ ਲਈ ਨੋਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਆਏ ਹਾਂ। 7951 ਪੋਸਟਾਂ ਆਈਆਂ ਨੇ, ਜਿਹਦੇ ਵਿੱਚ junior engineer, chemical supervisor, supervisor ਤੇ ਅਦਰ ਕਾਫੀ ਪੋਸਟਾਂ ਨੇ, ਜਿਹੜੀ ਕਿ ਅਪਡੇਟ ਸਾਡੇ ਕੋਲ 30/7/2024 ਨੂੰ ਪਹੁੰਚੀ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਾਂ ਲਈ ਫੀਸ ਜਿਹੜੀ ਹੈ ਰੱਖੀ ਗਈ ਹੈ 400 ਰੁਪਏ, ਜਿਹੜਾ ਤੁਹਾਡਾ ਰਿਫੰਡੇਬਲ ਫਸਟ ਸਟੇਜ CBT ਲਈ 500 ਹੈ। ਕੈਂਡੀਡੇਟ ਜਿਹੜੇ ਨੇ SC, ST, ex serviceman ਜਾਂ ਫੀਮੇਲ, ਟਰਾਂਸਜੈਂਡਰ ਮਿਨੋਰਟੀ ਅਤੇ ਇਕਨੋਮਿਕਲੀ ਬੈਕਵਰਡ ਕਲਾਸ ਦੇ ਜਿਹੜੇ ਵਿਦਿਆਰਥੀ ਇਹਨੂੰ ਭਰਨਗੇ ਜਾਂ OBC ਤੇ EWS, ਉਹਨਾਂ ਦੀ ਜਿਹੜੀ ਫੀਸ ਰਹੇਗੀ ਉਹ 250 ਰਹੇਗੀ। ਇਹ ਵੀ ਜਿਹੜੀ ਬੈਂਕ ਦੇ ਵਿੱਚ ਡਿਡਕਟ ਕੀਤੀ ਜਾਏਗੀ। ਫਸਟ ਸਟੇਜ ਦਾ ਆਨਲਾਈਨ ਹੀ ਰਹਿਣ ਵਾਲਾ ਹੈ। ਤੇ ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਡੇਟ ਦੀ। ਫਾਰਮ ਭਰਨ ਦੀ ਜਿਹੜੀ ਅਪਲਾਈ ਕਰਨ ਦੀ ਤਰੀਕ ਹੈ, ਉਹ 30/7/2024 ਤੋਂ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਲਾਸਟ ਡੇਟ ਜਿਹੜੀ ਹੈ 298, ਸੌਰੀ, 29/8/2024 ਹੈ। ਹਾਂਜੀ, ਰੇਲਵੇ ਦੇ ਵਿੱਚ ਭਰਤੀ ਨਿਕਲੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਫਿਰ ਇੱਕ ਗਵਰਨਮੈਂਟ ਜੌਬ ਤੁਹਾਡੇ ਲਈ ਨੋਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਆਏ ਹਾਂ। 7951 ਪੋਸਟਾਂ ਆਈਆਂ ਨੇ, ਜਿਹਦੇ ਵਿੱਚ junior engineer, chemical supervisor, supervisor ਤੇ ਅਦਰ ਕਾਫੀ ਪੋਸਟਾਂ ਨੇ, ਜਿਹੜੀ ਕਿ ਅਪਡੇਟ ਸਾਡੇ ਕੋਲ 30/7/2024 ਨੂੰ ਪਹੁੰਚੀ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਾਂ ਲਈ ਫੀਸ ਜਿਹੜੀ ਹੈ ਰੱਖੀ ਗਈ ਹੈ 400 ਰੁਪਏ, ਜਿਹੜਾ ਤੁਹਾਡਾ ਰਿਫੰਡੇਬਲ ਫਸਟ ਸਟੇਜ CBT ਲਈ 500 ਹੈ। ਕੈਂਡੀਡੇਟ ਜਿਹੜੇ ਨੇ SC, ST, ex serviceman ਜਾਂ ਫੀਮੇਲ, ਟਰਾਂਸਜੈਂਡਰ ਮਿਨੋਰਟੀ ਅਤੇ ਇਕਨੋਮਿਕਲੀ ਬੈਕਵਰਡ ਕਲਾਸ ਦੇ ਜਿਹੜੇ ਵਿਦਿਆਰਥੀ ਇਹਨੂੰ ਭਰਨਗੇ ਜਾਂ OBC ਤੇ EWS, ਉਹਨਾਂ ਦੀ ਜਿਹੜੀ ਫੀਸ ਰਹੇਗੀ ਉਹ 250 ਰਹੇਗੀ। ਇਹ ਵੀ ਜਿਹੜੀ ਬੈਂਕ ਦੇ ਵਿੱਚ ਡਿਡਕਟ ਕੀਤੀ ਜਾਏਗੀ। ਫਸਟ ਸਟੇਜ ਦਾ ਆਨਲਾਈਨ ਹੀ ਰਹਿਣ ਵਾਲਾ ਹੈ। ਤੇ ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਡੇਟ ਦੀ। ਫਾਰਮ ਭਰਨ ਦੀ ਜਿਹੜੀ ਅਪਲਾਈ ਕਰਨ ਦੀ ਤਰੀਕ ਹੈ, ਉਹ 30/7/2024 ਤੋਂ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਲਾਸਟ ਡੇਟ ਜਿਹੜੀ ਹੈ 298, ਸੌਰੀ, 29/8/2024 ਹੈ। ਹਾਂਜੀ, ਰੇਲਵੇ ਦੇ ਵਿੱਚ ਭਰਤੀ ਨਿਕਲੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਫਿਰ ਇੱਕ ਗਵਰਨਮੈਂਟ ਜੌਬ ਤੁਹਾਡੇ ਲਈ ਨੋਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਆਏ ਹਾਂ। 7951 ਪੋਸਟਾਂ ਆਈਆਂ ਨੇ, ਜਿਹਦੇ ਵਿੱਚ junior engineer, chemical supervisor, supervisor ਤੇ ਅਦਰ ਕਾਫੀ ਪੋਸਟਾਂ ਨੇ, ਜਿਹੜੀ ਕਿ ਅਪਡੇਟ ਸਾਡੇ ਕੋਲ 30/7/2024 ਨੂੰ ਪਹੁੰਚੀ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਾਂ ਲਈ ਫੀਸ ਜਿਹੜੀ ਹੈ ਰੱਖੀ ਗਈ ਹੈ 400 ਰੁਪਏ, ਜਿਹੜਾ ਤੁਹਾਡਾ ਰਿਫੰਡੇਬਲ ਫਸਟ ਸਟੇਜ CBT ਲਈ 500 ਹੈ। ਕੈਂਡੀਡੇਟ ਜਿਹੜੇ ਨੇ SC, ST, ex serviceman ਜਾਂ ਫੀਮੇਲ, ਟਰਾਂਸਜੈਂਡਰ, ਮਿਨੋਰਟੀ ਅਤੇ ਇਕਨੋਮਿਕਲੀ ਬੈਕਵਰਡ ਕਲਾਸ ਦੇ ਜਿਹੜੇ ਵਿਦਿਆਰਥੀ ਇਹਨੂੰ ਭਰਨਗੇ ਜਾਂ OBC ਤੇ EWS, ਉਹਨਾਂ ਦੀ ਜਿਹੜੀ ਫੀਸ ਰਹੇਗੀ ਉਹ 250 ਰਹੇਗੀ। ਇਹ ਵੀ ਜਿਹੜੀ ਬੈਂਕ ਦੇ ਵਿੱਚ ਡਿਡਕਟ ਕੀਤੀ ਜਾਏਗੀ। ਫਸਟ ਸਟੇਜ ਦਾ ਆਨਲਾਈਨ ਹੀ ਰਹਿਣ ਵਾਲਾ ਹੈ। ਤੇ ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਡੇਟ ਦੀ। ਫਾਰਮ ਭਰਨ ਦੀ ਜਿਹੜੀ ਅਪਲਾਈ ਕਰਨ ਦੀ ਤਰੀਕ ਹੈ, ਉਹ 30/7/2024 ਤੋਂ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਲਾਸਟ ਡੇਟ ਜਿਹੜੀ ਹੈ 298, ਸੌਰੀ, 29/8/2024 ਹੈ। ਹਾਂਜੀ, ਰੇਲਵੇ ਦੇ ਵਿੱਚ ਭਰਤੀ ਨਿਕਲੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਫਿਰ ਇੱਕ ਗਵਰਨਮੈਂਟ ਜੌਬ ਤੁਹਾਡੇ ਲਈ ਨੋਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਆਏ ਹਾਂ। 7951 ਪੋਸਟਾਂ ਆਈਆਂ ਨੇ, ਜਿਹਦੇ ਵਿੱਚ junior engineer, chemical supervisor, supervisor ਤੇ ਅਦਰ ਕਾਫੀ ਪੋਸਟਾਂ ਨੇ, ਜਿਹੜੀ ਕਿ ਅਪਡੇਟ ਸਾਡੇ ਕੋਲ 30/7/2024 ਨੂੰ ਪਹੁੰਚੀ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਾਂ ਲਈ ਫੀਸ ਜਿਹੜੀ ਹੈ ਰੱਖੀ ਗਈ ਹੈ 400 ਰੁਪਏ, ਜਿਹੜਾ ਤੁਹਾਡਾ ਰਿਫੰਡੇਬਲ ਫਸਟ ਸਟੇਜ CBT ਲਈ 500 ਹੈ। ਕੈਂਡੀਡੇਟ ਜਿਹੜੇ ਨੇ SC, ST, ex serviceman ਜਾਂ ਫੀਮੇਲ, ਟਰਾਂਸਜੈਂਡਰ, ਮਿਨੋਰਟੀ ਅਤੇ ਇਕਨੋਮਿਕਲੀ ਬੈਕਵਰਡ ਕਲਾਸ ਦੇ ਜਿਹੜੇ ਵਿਦਿਆਰਥੀ ਇਹਨੂੰ ਭਰਨਗੇ ਜਾਂ OBC ਤੇ EWS, ਉਹਨਾਂ ਦੀ ਜਿਹੜੀ ਫੀਸ ਰਹੇਗੀ ਉਹ 250 ਰਹੇਗੀ। ਇਹ ਵੀ ਜਿਹੜੀ ਬੈਂਕ ਦੇ ਵਿੱਚ ਡਿਡਕਟ ਕੀਤੀ ਜਾਏਗੀ। ਫਸਟ ਸਟੇਜ ਦਾ ਆਨਲਾਈਨ ਹੀ ਰਹਿਣ ਵਾਲਾ ਹੈ। ਤੇ ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਡੇਟ ਦੀ। ਫਾਰਮ ਭਰਨ ਦੀ ਜਿਹੜੀ ਅਪਲਾਈ ਕਰਨ ਦੀ ਤਰੀਕ ਹੈ, ਉਹ 30/7/2024 ਤੋਂ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਲਾਸਟ ਡੇਟ ਜਿਹੜੀ ਹੈ 298, ਸੌਰੀ, 29/8/2024 ਹੈ। ਹਾਂਜੀ, ਰੇਲਵੇ ਦੇ ਵਿੱਚ ਭਰਤੀ ਨਿਕਲੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਫਿਰ ਇੱਕ ਗਵਰਨਮੈਂਟ ਜੌਬ ਤੁਹਾਡੇ ਲਈ ਨੋਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਆਏ ਹਾਂ। 7951 ਪੋਸਟਾਂ ਆਈਆਂ ਨੇ, ਜਿਹਦੇ ਵਿੱਚ junior engineer, chemical supervisor, supervisor ਤੇ ਅਦਰ ਕਾਫੀ ਪੋਸਟਾਂ ਨੇ, ਜਿਹੜੀ ਕਿ ਅਪਡੇਟ ਸਾਡੇ ਕੋਲ 30/7/2024 ਨੂੰ ਪਹੁੰਚੀ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਾਂ ਲਈ ਫੀਸ ਜਿਹੜੀ ਹੈ ਰੱਖੀ ਗਈ ਹੈ 400 ਰੁਪਏ, ਜਿਹੜਾ ਤੁਹਾਡਾ ਰਿਫੰਡੇਬਲ ਫਸਟ ਸਟੇਜ CBT ਲਈ 500 ਹੈ। ਕੈਂਡੀਡੇਟ ਜਿਹੜੇ ਨੇ SC, ST, ex serviceman ਜਾਂ ਫੀਮੇਲ, ਟਰਾਂਸਜੈਂਡਰ, ਮਿਨੋਰਟੀ ਅਤੇ ਇਕਨੋਮਿਕਲੀ ਬੈਕਵਰਡ ਕਲਾਸ ਦੇ ਜਿਹੜੇ ਵਿਦਿਆਰਥੀ ਇਹਨੂੰ ਭਰਨਗੇ ਜਾਂ OBC ਤੇ EWS, ਉਹਨਾਂ ਦੀ ਜਿਹੜੀ ਫੀਸ ਰਹੇਗੀ ਉਹ 250 ਰਹੇਗੀ। ਇਹ ਵੀ ਜਿਹੜੀ ਬੈਂਕ ਦੇ ਵਿੱਚ ਡਿਡਕਟ ਕੀਤੀ ਜਾਏਗੀ। ਫਸਟ ਸਟੇਜ ਦਾ ਆਨਲਾਈਨ ਹੀ ਰਹਿਣ ਵਾਲਾ ਹੈ। ਤੇ ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਡੇਟ ਦੀ। ਫਾਰਮ ਭਰਨ ਦੀ ਜਿਹੜੀ ਅਪਲਾਈ ਕਰਨ ਦੀ ਤਰੀਕ ਹੈ, ਉਹ 30/7/2024 ਤੋਂ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਲਾਸਟ ਡੇਟ ਜਿਹੜੀ ਹੈ 298, ਸੌਰੀ, 29/8/2024 ਹੈ।
ਹਾਂਜੀ, ਰੇਲਵੇ ਦੇ ਵਿੱਚ ਭਰਤੀ ਨਿਕਲੀ ਹੈ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਫਿਰ ਇੱਕ ਗਵਰਨਮੈਂਟ ਜੌਬ ਤੁਹਾਡੇ ਲਈ ਨੋਟੀਫਿਕੇਸ਼ਨ ਜਿਹੜੀ ਹੈ ਉਹ ਲੈ ਕੇ ਆਏ ਹਾਂ। 7951 ਪੋਸਟਾਂ ਆਈਆਂ ਨੇ, ਜਿਹਦੇ ਵਿੱਚ junior engineer, chemical supervisor, supervisor ਤੇ ਅਦਰ ਕਾਫੀ ਪੋਸਟਾਂ ਨੇ, ਜਿਹੜੀ ਕਿ ਅਪਡੇਟ ਸਾਡੇ ਕੋਲ 30/7/2024 ਨੂੰ ਪਹੁੰਚੀ ਹੈ। ਇਹਦੇ ਵਿੱਚ ਸਾਰੇ ਕੈਂਡੀਡੇਟਾਂ ਲਈ ਫੀਸ ਜਿਹੜੀ ਹੈ ਰੱਖੀ ਗਈ ਹੈ 400 ਰੁਪਏ, ਜਿਹੜਾ ਤੁਹਾਡਾ ਰਿਫੰਡੇਬਲ ਫਸਟ ਸਟੇਜ CBT ਲਈ। ਲਾਸਟ ਡੇਟ ਜਿਹੜੀ ਹੈ 29/8/2024 ਹੈ। ਰਾਤ ਨੂੰ 12 ਵਜੇ ਤੱਕ ਤੁਸੀਂ ਫਾਰਮ ਭਰ ਸਕਦੇ ਹੋ, ਫੀਸ ਕਟਾ ਸਕਦੇ ਹੋ। ਫਾਰਮ ਭਰਦੇ ਹੋਏ ਜੇਕਰ ਕੋਈ ਗਲਤੀ ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਉਹਦਾ ਫਾਰਮ ਜਿਹੜਾ ਐਡਿਟ ਹੋਏਗਾ, ਉਹ 30/8/2024 ਤੋਂ ਲੈ ਕੇ 8/9/2024 ਤੱਕ ਹੋਣਗੇ। ਹੁਣ ਉਮਰ ਹੱਦ ਦੀ ਸੁਣ ਲਓ। ਉਮਰ ਹੱਦ ਦੇ ਵਿੱਚ 18 ਤੋਂ 33 ਸਾਲ ਹੈ ਨਾਰਮਲ ਕੋਰਸ 1/1/2025 ਦੇ ਅਨੁਸਾਰ, ਤੇ ਏਜ ਐਪਲੀਕੇਸ਼ਨ ਦੀ ਹੈ ਜਿਹੜੀ 1/1/2024 ਦੇ ਅਕੋਰਡਿੰਗ 18 ਤੋਂ 36 ਸਾਲ ਹੈ। ਉਮਰ ਹੱਦ ਦੀ ਛੋਟ ਜਿਹੜੀ ਹੈ ਗਵਰਨਮੈਂਟ ਦੇ ਰੂਲਾਂ ਮੁਤਾਬਕ ਤੁਹਾਨੂੰ ਮਿਲਣੀ ਹੈ। ਹੁਣ ਕੁਆਲੀਫਿਕੇਸ਼ਨ ਸੁਣ ਲਓ। ਕੁਆਲੀਫਿਕੇਸ਼ਨ ਜਿਹੜੀ ਹੈ ਕੈਮੀਕਲ ਟੈਕਨੋਲੋਜੀ ਦੀ ਡਿਗਰੀ ਹੋਣੀ ਚਾਹੀਦੀ ਹੈ ਕੈਮੀਕਲ ਸੁਪਰਵਾਈਜ਼ਰ ਬਣਨ ਦੇ ਲਈ। ਦੂਜੀ ਜਿਹੜੀ ਮੈਟਾ ਸਰਜੀਕਲ ਸੁਪਰਵਾਈਜ਼ਰ ਦੀ ਜੌਬ ਹੈ, ਉਹਦੇ ਵਿੱਚ ਤੁਸੀਂ ਸਰਜੀਕਲ ਇੰਜੀਨੀਅਰ ਡਿਗਰੀ ਤੁਹਾਡੀ ਚਾਹੀਦੀ ਹੈ ਇਹ ਵੀ। ਤੇ ਤੁਸੀਂ ਜੇਕਰ ਜੇਈ ਦੀ ਫਾਰਮ ਭਰ ਰਹੇ ਹੋ ਤਾਂ ਇਹਦੇ 'ਚ ਡਿਪਲੋਮਾ ਤੇ ਡਿਗਰੀ ਸੰਬੰਧਿਤ ਇੰਜੀਨੀਅਰ ਦੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਕੈਮੀਕਲ ਤੇ ਮੈਟਾ ਅਸਿਸਟੈਂਟ ਦੀ ਭਰ ਰਹੇ ਹੋ ਤਾਂ BSc science ਇਹਦੇ ਵਿੱਚ ਚਾਹੀਦੀ ਹੈ, ਫਿਜ਼ਿਕਸ ਤੇ ਕੈਮਿਸਟਰੀ। ਜੇਕਰ ਤੁਸੀਂ ਡਿਪੋਟ ਮਟੀਰੀਅਲ ਸੁਪਰੀਡੈਂਟ ਦੀ ਭਰ ਰਹੇ ਹੋ, ਜੇਕਰ ਤੁਸੀਂ ਡਿਪੋਟ ਮਟੀਰੀਅਲ ਸੁਪਰੀਡੈਂਟ ਦੀ ਜੌਬ ਭਰ ਰਹੇ ਹੋ ਤਾਂ ਇਹਦੇ ਨਾਲ ਸੰਬੰਧਿਤ ਡਿਪਲੋਮਾ ਜਿਹੜਾ ਇੰਜੀਨੀਅਰ ਦਾ ਚਾਹੀਦਾ। ਇਹ ਜਿਹੜੀਆਂ ਪੋਸਟਾਂ ਨੇ ਕੈਮੀਕਲ ਸੁਪਰਵਾਈਜ਼ਰ ਦੀ 17 ਨੇ, junior engineer depot material superintendent ਤੇ ਕੈਮੀਕਲ ਅਸਿਸਟੈਂਟ ਦੀਆਂ 7934 ਪੋਸਟਾਂ ਨੇ। ਟੋਟਲ ਜਿਹੜੀਆਂ ਨੇ 7951 ਪੋਸਟਾਂ ਨੇ। ਅਪਲਾਈ ਤੁਸੀਂ ਕਰਨਾ ਤਾਂ 30/7/2024 ਤੋਂ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਆਪਣੇ ਨੇੜੇ ਦੇ ਕੈਫੇ ਤੇ ਜਾ ਕੇ ਤੁਸੀਂ ਫਾਰਮ ਭਰ ਸਕਦੇ ਹੋ। ਫਾਰਮ ਭਰਨ ਦੇ ਲਈ ਤੁਹਾਨੂੰ ਆਪਣੇ ਜਿਹੜੇ ਡਾਕੂਮੈਂਟ ਨੇ ਆਧਾਰ ਕਾਰਡ, ਪੈਨ ਕਾਰਡ ਤੇ ਨਾਲ ਹੀ ਆਪਣੀ ਕੁਆਲੀਫਿਕੇਸ਼ਨ ਦੇ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ, ਇੱਕ ਆਪਣੀ ਫੋਟੋ ਤੇ ਇੱਕ ਆਪਣੇ ਸਿਗਨੇਚਰ, ਇੱਕ ਚੱਲਦਾ ਹੋਇਆ ਮੋਬਾਈਲ ਨੰਬਰ ਤੇ ਇੱਕ ਈਮੇਲ ID, ਇਹਨਾਂ ਦੀ ਜ਼ਰੂਰਤ ਹੋਏਗੀ। ਸੋ ਹੋਰ ਨੋਟੀਫਿਕੇਸ਼ਨ ਤੁਸੀਂ ਦੇਖਣੀ ਹੈ ਤਾਂ ਹੋਰ ਕੋਈ ਜਾਣਕਾਰੀ ਸਾਡੇ ਤੋਂ ਲੈਣੀ ਚਾਹੁੰਦੇ ਹੋ ਤਾਂ ਇਸ ਸੰਬੰਧੀ ਕਮੈਂਟ ਸਾਨੂੰ ਕਰ ਸਕਦੇ ਹੋ, ਪੁੱਛ ਸਕਦੇ ਹੋ, ਅਸੀਂ ਜਵਾਬ ਜ਼ਰੂਰ ਦੇਵਾਂਗੇ। ਸੋ ਇਸੇ ਤਰ੍ਹਾਂ ਹੋਰ ਨੌਕਰੀਆਂ ਦੀ ਅਪਡੇਟ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।